Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਤਾਂ ਜਲੰਧਰ ਕੈਂਟ ਦੇ ਵਿੱਚ ਹੜ੍ਹਾਂ ਨੂੰ ਲੈ ਕੇ ਲਗਾਤਾਰ ਸੋਸ਼ਲ ਮੀਡੀਆ ਤੇ ਅਫਵਾਹ ਚਲਾਈ ਜਾ ਰਹੀ ਸੀ। ਤੁਹਾਨੂੰ ਦੱਸ ਦਈਏ ਕਿ ਜਲੰਧਰ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਅਗਰਵਾਲ ਦੇ ਵੱਲੋਂ ਸਾਰੀ ਗੱਲਬਾਤ ਜਿਹੜੀ ਹੈ ਉਹ ਜਨਤਕ ਤੌਰ ਤੇ ਸਾਂਝੀ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਦਰਅਸਲ ਭਾਰੀ ਮੀਂਹ ਪੈਣ ਦੇ ਨਾਲ ਜੋ ਜਲੰਧਰ ਕੈਂਟ ਦੇ ਵਿੱਚ ਡਰੇਨ ਹੈ ਉਹਦਾ ਪਾਣੀ ਆਇਆ ਸੀਗਾ, ਤਾਂ ਮੌਕੇ ਦੇ ਉੱਪਰ DC ਜਲੰਧਰ ਦੇ ਵੱਲੋਂ ਜਾਇਜ਼ਾ ਵੀ ਲਿਆ ਗਿਆ। ਉਹ ਵੀ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇਹ ਤਸਵੀਰਾਂ ਨੇ ਜਦੋਂ ਇਹ ਲਗਾਤਾਰ ਅਫਵਾਹਾਂ ਚੱਲੀਆਂ ਕਿ ਜਲੰਧਰ ਕੈਂਟ ਦੇ ਵਿੱਚ ਵੀ ਹੜ੍ਹਾਂ ਦਾ ਪਾਣੀ ਆ ਗਿਆ, ਪਰ ਐਸੀ ਕੋਈ ਗੱਲ ਨਹੀਂ ਸੀ। ਇਹ ਖੁਦ ਜਲੰਧਰ ਦੇ ਡਿਪਟੀ ਕਮਿਸ਼ਨਰ ਦੇ ਵੱਲੋਂ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਗਈ ਹੈ ਕਿ ਅਫਵਾਹਾਂ ਤੇ ਯਕੀਨ ਨਾ ਕੀਤਾ ਜਾਵੇ, ਕਿਉਂਕਿ ਬਹੁਤ ਸਾਰੀਆਂ ਅਫਵਾਹਾਂ ਵੀ ਚੱਲ ਰਹੀਆਂ ਨੇ। ਤਾਂ ਸੋਸ਼ਲ ਮੀਡੀਆ ਤੇ ਵੀ ਕਈ ਵੀਡੀਓਜ਼ ਵਾਇਰਲ ਕੀਤੀਆਂ ਜਾ ਰਹੀਆਂ ਨੇ ਕਿ ਇਹ ਜਲੰਧਰ ਕੈਂਟ ਦੇ ਵਿੱਚ ਹੜ੍ਹ ਆ ਗਿਆ, ਹੜ੍ਹ ਦਾ ਪਾਣੀ ਆ ਗਿਆ, ਪਰ ਇਸ ਤਰੀਕੇ ਦੀ ਕੋਈ ਵੀ ਗੱਲਬਾਤ ਨਹੀਂ ਹੈ। ਖੁਦ ਮੌਕੇ ਤੇ ਹਾਲਾਤਾਂ ਦਾ ਜਾਇਜ਼ਾ ਜਿਹੜਾ ਆ ਉਹ ਜਲੰਧਰ ਦੇ DC ਦੇ ਵੱਲੋਂ ਲਿਆ ਗਿਆ ਹੈ ਔਰ ਡਰੇਨ ਦਾ ਪਾਣੀ ਸੀਗਾ, ਕਿਉਂਕਿ ਭਾਰੀ ਮੀਂਹ ਹੋ ਰਿਹਾ ਪੂਰੇ ਪੰਜਾਬ ਦੇ ਵਿੱਚ, ਤਾਂ ਜਲੰਧਰ ਕੈਂਟ ਵਾਲੀ ਸਾਈਡ ਜਿਹੜੀ ਡਰੇਨ ਬਣੀ ਹੋਈ ਹੈ ਉਹਦਾ ਪਾਣੀ ਸੀਗਾ। ਤਾਂ ਲੋਕਾਂ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਪੈਨਿਕ ਹੋਣ ਦੀ ਕੋਈ ਲੋੜ ਨਹੀਂ ਹੈ। ਪ੍ਰਸ਼ਾਸਨ ਪੂਰਾ ਕਹਿ ਲਈਏ ਕਿ ਪੱਬਾਂ ਭਾਰ ਹੈ, ਚਾਰੇ ਪਾਸੇ ਪ੍ਰਸ਼ਾਸਨ ਦਾ ਧਿਆਨ ਹੈਗਾ। ਸੋ ਮੌਕੇ ਤੇ ਜਦੋਂ ਇਹ ਖਬਰ ਸੁਣੀ, ਕਿਉਂਕਿ ਅਫਵਾਹ ਸੀਗੀ, ਅਫਵਾਹ ਦੀ ਜਦੋਂ ਖਬਰ ਚੱਲੀ ਤਾਂ ਉਸੇ ਸਮੇਂ ਹੀ ਜਲੰਧਰ ਦੇ DC ਜਿਹੜੇ ਆ ਉਹ ਮੌਕੇ ਦਾ ਜਾਇਜ਼ਾ ਲੈਣ ਦੇ ਵਾਸਤੇ ਪਹੁੰਚਦੇ ਆ, ਅਧਿਕਾਰੀਆਂ ਦੇ ਨਾਲ ਫੋਨ ਤੇ ਗੱਲਬਾਤ ਕਰਦੇ ਆ, ਪਰ ਅਜਿਹਾ ਕੁਝ ਨਹੀਂ ਹੈ। ਅਸੀਂ ਵੀ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਕਿ ਜਲੰਧਰ ਕੈਂਟ ਦੇ ਵਿੱਚ ਕਿਹਾ ਜਾ ਰਿਹਾ ਹੜ੍ਹ ਆ ਚੁੱਕੇ ਨੇ, ਕੀ ਸਥਿਤੀ ਹੈ, ਤਾਂ ਉਹਨਾਂ ਦਾ ਕੀ ਰਿਐਕਸ਼ਨ ਸੀ, ਕਿਹੜੀ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸਰ ਨਮਸਕਾਰ, DC ਸਾਹਿਬ ਬੋਲੋ ਮੰਚ।
ਹਾਂਜੀ।
ਸਰ ਸੋਨੂੰ ਬੋਲ ਰਿਹਾ ਜੀ ਪੰਜਾਬ ਕੇਸਰੀ jagbani ਤੋਂ।
ਹਾਂਜੀ ਸੋਨੂੰ, ਦੱਸੋ।
ਸਰ, ਇਹ ਜਲੰਧਰ ਦੇ ਵਿੱਚ ਕੋਈ ਜਲੰਧਰ ਕੈਂਟ ਵੱਲ ਪਾਣੀ ਹੜ੍ਹ ਦਾ ਕੋਈ ਆਇਆ ਸਰ, ਇੱਦਾਂ ਦਾ ਕੋਈ?
ਨਹੀਂ, ਹੜ੍ਹ ਦਾ ਪਾਣੀ ਨਹੀਂ ਇਸਨੂੰ ਕਵਾਂਗੇ ਜੀ। ਆਪਣੇ ਤੁਹਾਨੂੰ ਪਤਾ ਹੈ ਕਿ ਵੀ ਕੱਲ ਰਾਤ ਦੀ ਇੱਥੇ ਮੀਂਹ ਪੈ ਰਿਹਾ ਹੈਗਾ ਜਿਹੜਾ ਵੀ ਆਪਣੇ ਮੀਂਹ ਦਾ ਪਾਣੀ ਹੈ ਜਦੋਂ ਡਰੇਨ ਹੋ ਕੇ ਡਰੇਨਾਂ ਦੇ ਵਿੱਚ ਜਾਂਦਾ, ਡਰੇਨਾਂ ਦਾ ਕੁਝ ਜਿਹੜਾ ਸਤਰ ਹੈ ਉਹ ਵਧਿਆ ਸੀਗਾ ਦਿਨ ਦੇ ਟਾਈਮ ਬਟ ਮੇਰੇ ਕੋਲ ਘੰਟੇ ਘੰਟੇ ਦੀ ਖਬਰ ਆ ਰਹੀ ਹੈ।
ਜੀ। ਜੀ,
ਹੁਣ ਆਲਰੇਡੀ ਜਿਹੜਾ ਪਾਣੀ ਦਾ ਲੈਵਲ ਹੈ ਉਹ ਥੱਲੇ ਜਾ ਚੁੱਕਿਆ ਹੈਗਾ ਡਰੇਨਾਂ ਦਾ ਤੇ ਜਿਹੜਾ ਸਤਲੁਜ ਦਾ ਪਾਣੀ ਆਪਣਾ ਚੱਲਦਾ ਪਿਆ ਹੈਗਾ ਉਹ ਆਲਰੇਡੀ ਆਪਣੇ ਜਿਹੜਾ ਕਾਫੀ 7 ਫੁੱਟ ਥੱਲੇ ਚੱਲਦਾ ਪਿਆ ਡੇਂਜਰ ਮਾਰਕ ਤੋਂ ਐਂਡ ਕਾਫੀ ਸਮੇਂ ਤੋਂ ਉਹੀ ਸਥਿਤੀ ਬਣੀ ਹੋਈ ਹੈ।
ਜੀ। ਜੀ।
ਅੱਜ ਮੈਂ ਜਾ ਕੇ ਵੀ ਆਇਆ ਸੀਗਾ ਸਤਲੁਜ ਵਾਲੇ ਪਾਸੇ ਤੇ ਬਿਲਕੁਲ ਵੀ ਉਸ ਵਾਲੇ ਪਾਸੇ ਸਾਨੂੰ ਨਹੀਂ ਕੋਈ ਖਤਰਾ। ਤੇ ਹੁਣ ਜਿਹੜਾ ਡਰੇਨਾਂ ਦਾ ਪਾਣੀ ਹੈਗਾ ਉਹ ਵੀ ਸਟੇਬਲ ਹੋ ਗਿਆ ਤੇ ਜਿਵੇਂ ਜਿਵੇਂ ਥੋੜਾ ਮੀਂਹ ਪੈਂਦਾ ਹੈਗਾ ਉਹਦਾ ਲੈਵਲ ਵੱਧਦਾ ਹੁੰਦਾ।
ਜੀ।
ਜਿਹੜੇ ਲੋ ਲਾਈਂਗ ਏਰੀਆ ਹੁੰਦੇ ਹੈਗੇ ਉੱਥੇ ਪਾਣੀ ਜਿਹੜਾ ਇਕੱਠਾ ਹੋ ਜਾਂਦਾ। ਬਟ ਜੋ ਇਸ ਤਰ੍ਹਾਂ ਦੀ ਗੱਲ ਤੁਸੀਂ ਕਹੀ ਹੈ ਕਿ ਸ਼ਹਿਰ 'ਚ ਬਿਲਕੁਲ ਵੀ ਸ਼ਹਿਰ 'ਚ ਜਾਂ ਆਪਣੇ ਕਿਤੇ ਵੀ ਜਲੰਧਰ ਦੇ ਵਿਖੇ ਇਸ ਤਰ੍ਹਾਂ ਦਾ ਕੋਈ ਖਤਰਾ ਨਹੀਂ ਹੈ ਕਿ ਹੜ੍ਹ ਦਾ ਪਾਣੀ ਆ ਗਿਆ। ਉਹ ਆਪਣੇ ਮੀਂਹ ਦੇ ਪਾਣੀ ਕਰਕੇ ਜਿਹੜਾ ਓਵਰਫਲੋ ਹੋਇਆ ਸੀ, ਕੁਝ ਏਰੀਆ 'ਚ ਹੋਇਆ ਸੀ, ਉਹ ਵੀ ਥੱਲੇ ਜਾ ਚੁੱਕਿਆ, ਅੱਜ ਦੀ ਅੱਜ ਤੇ ਹੀ ਚਲਾ ਗਿਆ।
ਜੀ, ਇਹ ਸਰ ਕਿੱਦਾਂ ਲੋਕ ਡਰੇ ਪਏ ਨੇ, ਲੋਕ ਕਹਿੰਦੇ ਪਏ ਨੇ ਹਾਂ ਵੀ ਸ਼ਾਇਦ ਹਾਂ ਵੀ ਇਹ ਪਾਣੀ ਆ ਗਿਆ, ਹੜ੍ਹ ਦਾ ਪਾਣੀ ਕਿਹੜਾ ਜਲੰਧਰ ਕੈਂਟ ਦੇ ਵਿੱਚ ਆ ਗਿਆ, ਕੋਈ ਏਦਾਂ ਦੀ ਕੋਈ ਚੀਜ਼ ਹੈ ਤਾਂ ਨਹੀਂ ਸਰ?
ਦੇਖੋ, ਆਬਾਦੀ ਕਿਤੇ ਕਿਤੇ ਵੀ ਸਾਡੀ ਜਿਹੜੀ ਆਬਾਦੀ ਹੈ ਇਸ ਵਾਲੇ ਪਾਸੇ ਜਿਹੜਾ ਤੁਸੀਂ ਕਹਿ ਰਹੇ ਹੋ, ਉਹ ਸਾਡੀ ਇਫੈਕਟਡ ਨਹੀਂ ਹੋਈ ਹੈ।
ਜੀ।
ਜਿੱਥੇ ਕੋਈ ਮੀਂਹ ਦੇ ਪਾਣੀ ਕਰਕੇ ਕੋਈ ਡਰੇਨ ਦਾ ਪਾਣੀ ਵਧਿਆ ਸੀ, ਕਈ ਤੁਹਾਨੂੰ ਵੀ ਪਤਾ ਲੋ ਲਾਈਂਗ ਏਰੀਆ ਦੇ ਵਿੱਚ ਲੋਕੀ ਜਿਹੜੇ ਖੇਤੀ ਕਰਦੇ ਨੇ, ਆਪਣੇ ਕਿਸਾਨ ਭਰਾ ਜਾਂਦੇ ਨੇ, ਉੱਥੇ ਪਾਣੀ ਥੋੜਾ ਬਹੁਤ ਆਇਆ ਸੀ, ਬਟ ਉਹ ਵੀ ਹੁਣ ਉਤਰਨਾ ਸ਼ੁਰੂ ਹੋ ਗਿਆ ਹੈਗਾ।
ਜੀ, ਜੀ।
ਸਾਨੂੰ ਅਜੇ ਤੱਕ ਕੋਈ ਖਰਾਬੇ ਦੀ ਵੀ ਕੋਈ ਖਬਰ ਨਹੀਂ ਆਈ ਹੈ, ਬਟ ਜੇ ਜਦੋਂ ਪਾਣੀ ਉਤਰਦਾ ਹੈਗਾ ਅਸੀਂ ਖਰਾਬੇ ਦਾ ਜਿਹੜਾ ਉਹ ਹੈਗਾ ਮੁਆਇਨਾ ਉਹ ਵੀ ਕਰਾਂਗੇ। ਬਟ ਇਹ ਗੱਲ ਕਹਿਣਾ ਕਿ ਹੜ੍ਹ ਦਾ ਪਾਣੀ ਆ ਸਕਦਾ ਹੈ ਜਾਂ ਕਿਤੇ ਕੋਈ ਨੁਕਸਾਨ ਹੋ ਸਕਦਾ ਹੈ, ਇਸ ਮੂਮੈਂਟ ਤੇ ਕਹਿਣਾ ਬਿਲਕੁਲ ਗਲਤ ਹੈ। ਉਹ ਆਪਣੇ ਲੋਕੀ ਜਿਹੜੇ ਨੇ ਬਿਲਕੁਲ ਆਪਣੇ ਇਸ ਪੱਖੋਂ ਜਿਹੜੇ ਨੇ ਆਪਣੇ ਬੇਫਿਕਰ ਰਹਿਣ, ਸ਼ਹਿਰ ਦੇ ਵਿੱਚ ਜਾਂ ਕੋਈ ਇਸ ਤਰ੍ਹਾਂ ਆਬਾਦੀ ਏਰੀਆ 'ਚ ਕੋਈ ਖਤਰਾ ਨਹੀਂ।
ਜੀ। ਸਰ, ਕਿਹੜੀ ਸੋਸ਼ਲ ਮੀਡੀਆ ਤੇ ਕੋਈ ਖਬਰਾਂ ਚੱਲ ਰਹੀ ਹੈਗੀਆਂ ਸਭ ਸਰ ਕੀ ਕੀ ਕਹਿ ਸਕਦੇ ਇਸ ਨੂੰ, ਫੇਕ ਕਹਿ ਸਕਦੇ ਆ?
ਸਾਡੀ ਸਾਰੀ ਟੀਮਾਂ, ਸਾਡੇ ਸਾਰੇ ਅਫਸਰ ਸਾਹਿਬਾਨ, ਡਰੇਨੇਜ ਮਹਿਕਮੇ ਦੇ ਅਫਸਰ, SDM, tehsildar, everyone is on the job. ਅੱਜ ਕੋਈ ਕਿਸੇ ਦੀ ਕੋਈ ਛੁੱਟੀ ਨਹੀਂ ਹੈ, ਸਾਰੇ ਅਫਸਰ ਅਧਿਕਾਰੀ ਫੀਲਡ 'ਚ ਨੇ। ਮੈਂ ਆਪ ਅੱਜ ਸਾਰਾ ਦਿਨ ਸਾਰੇ ਏਰੀਆ ਦਾ ਕੀਤਾ ਹੈਗਾ, ਮੁਆਇਨਾ ਕੀਤਾ, ਜਾਇਜ਼ਾ ਲਿਆ ਹੈਗਾ। ਸਾਡੇ ਪ੍ਰਬੰਧ ਪੂਰੇ ਨੇ, ਹਜੇ ਇਸ ਵੇਲੇ ਕੋਈ ਵੀ ਫਿਕਰ ਦੀ ਲੋੜ ਨਹੀਂ ਹੈ। ਜੇ ਕੋਈ ਇਸ ਤਰ੍ਹਾਂ ਦੀ ਸਥਿਤੀ ਬਣਦੀ ਹੈ ਤੇ ਇਮੀਡੀਏਟ ਉਸ ਤੇ ਜਿਹੜਾ ਐਕਸ਼ਨ ਲਿਆ ਜਾਵੇਗਾ।
ਜਲੰਧਰ ਕੋਈ ਡਰਨ ਵਾਲੀ ਗੱਲ ਤਾਂ ਨਹੀਂ ਹੈ? ਲੋਕ ਕਿਹੜੇ
ਨਹੀਂ ਜੀ, ਸ਼ਹਿਰ ਨੂੰ ਬਿਲਕੁਲ ਡਰਨ ਦੀ ਲੋੜ ਨਹੀਂ ਹੈ। ਇਹ ਜਿਹੜੀ ਖਬਰਾਂ ਕੋਈ ਸ਼ਹਿਰ ਦੇ ਉੱਤੇ ਜੀ ਹੜ੍ਹ ਆ ਜਾਊਗਾ, ਇਹ ਜਾਊਗਾ, ਬਿਲਕੁਲ ਗਲਤ ਖਬਰ ਹੈ, ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।
ਜੀ। ਆਪਾਂ ਗੱਲ ਕਰੀਏ ਸਰ ਫਿਲੌਰ ਦੀ ਗੱਲ, ਫਿਲੌਰ ਦੀ ਆਪਣੇ ਅੰਡਰ ਦੇ ਵਿੱਚ ਹੈ ਫਿਲੌਰ ਉਹ ਉਸ ਏਰੀਏ ਬਾਰੇ ਵੀ ਥੋੜਾ ਜਿਹਾ ਲੋਕਾਂ ਨੂੰ ਦੱਸ ਦੇਣ।
ਬਿਲਕੁਲ ਜੀ, ਮੈਂ ਜਾ ਕੇ ਦੇਖ ਕੇ ਆਇਆ ਸੀ, ਫਿਲੌਰ 'ਚ ਇਸ ਵੇਲੇ ਲਗਭਗ 40,000 ਕਿਊਸੈਕ ਪਾਣੀ ਚੱਲਦਾ ਪਿਆ ਹੈਗਾ ਐਂਡ ਗਿੱਦੜਪਿੰਡੀ 'ਚ 70,000 ਕੁ ਹਜ਼ਾਰ ਕਿਊਸੈਕ ਚੱਲ ਰਿਹਾ ਹੈਗਾ।
ਜੀ।
ਤੇ ਜਦੋਂ ਪਿਛਲੇ ਸਾਲਾਂ 'ਚ ਜਦੋਂ ਹੜ੍ਹ ਆਏ ਆ, ਉੱਥੇ 1-1 ਲੱਖ ਜਿਹੜਾ ਕਿਊਸੈਕ ਪਾਣੀ ਹੈ ਉਹ ਵੀ ਲੰਘ ਗਿਆ ਹੈਗਾ।
ਜੀ।
ਤੇ ਪਰਮਾਤਮਾ ਦੀ ਮਿਹਰ ਰਵੇ, ਇਸ ਵਾਰੀ ਵੀ ਆਪਣਾ ਜਿਹੜਾ ਪਾਣੀ ਥੱਲੇ ਹੀ ਰਵੇ। ਤੇ ਜੇ ਜਿਹੜਾ ਇਸ ਵੇਲੇ ਅੱਜ ਦੀ ਸਥਿਤੀ ਮੈਂ ਤੁਹਾਨੂੰ ਦੱਸ ਰਿਹਾ, ਅੱਜ ਬਿਲਕੁਲ ਸਥਿਤੀ ਨਾਰਮਲ ਸੀਗੀ, ਪਾਣੀ ਦਾ ਲੈਵਲ ਵਧਿਆ ਜ਼ਰੂਰ ਹੋਇਆ ਹੋਇਆ ਐਂਡ ਜਿੱਥੇ ਕਿਸਾਨਾਂ ਨੇ ਕੰਢਿਆਂ ਦੇ ਆਪਣੇ ਨੇੜੇ ਜਾਂ ਲੋ ਲਾਈਂਗ ਏਰੀਆ ਦੇ ਵਿੱਚ ਕੀਤਾ ਆ, ਉੱਥੇ ਜ਼ਰੂਰ ਜਿਹੜਾ ਥੋੜਾ ਬਹੁਤ ਪਾਣੀ ਆਇਆ, ਬਟ ਆਬਾਦੀ ਵਾਲੇ ਏਰੀਆ ਬਿਲਕੁਲ ਸੇਫ ਨੇ।
ਜੀ। ਜੀ।
ਲੋ ਲਾਈਂਗ ਏਰੀਆ ਦੇ ਵਿੱਚ ਅਸੀਂ ਆਲਰੇਡੀ ਸਾਰੇ ਪ੍ਰਬੰਧ ਕੀਤੇ ਹੋਏ ਨੇ। ਇੱਕ ਸਾਡੇ ਪਿੰਡ ਦੇ ਵਿੱਚ ਲੋ ਲਾਈਂਗ ਏਰੀਆ 'ਚ ਪਾਣੀ ਆਇਆ ਸੀ, ਇਮੀਡੀਏਟਲੀ ਉੱਥੇ ਅਸੀਂ ਸਾਰੀ ਰਾਹਤ ਸਮੱਗਰੀ ਵੀ ਪਹੁੰਚਾਈ।
ਜੀ।
ਬਟ ਉਹ ਏਰੀਆ ਨਹੀਂ ਹੈ ਜਿੱਥੇ ਜਿੱਥੇ ਪਿੰਡ ਲੱਗਦੇ ਨੇ, ਉਹ ਆਪਣੇ ਸਾਈਡਾਂ ਦੇ ਜਿਹੜੇ ਆਪਣੇ ਕੋਈ ਆਬਾਦੀ ਰਹਿੰਦੀ ਹੈ ਥੋੜੇ ਬਹੁਤ ਘਰ ਆ, ਉੱਥੇ ਇੱਕ ਅੱਧੇ ਪਿੰਡ 'ਚ ਆਇਆ ਹੋਣਾ, ਬਟ ਅਦਰਵਾਈਜ਼ 40,000 ਤੇ 70,000 ਕਿਊਸੈਕ ਚੱਲ ਰਿਹਾ ਤੇ ਹਜੇ ਲੈਵਲ ਜਿਹੜਾ ਬਹੁਤ ਘੱਟ ਹੈ।
ਜੀ।
ਜੇ ਅੱਗੇ ਮੌਸਮ ਠੀਕ ਰਿਹਾ ਤੇ ਪਾਣੀ ਦਾ ਰਿਲੀਜ਼ ਨਾ ਵਧਿਆ ਪਿੱਛੇ ਭਾਖੜਾ ਤੋਂ, ਤੇ ਉਹ ਵਾਲੇ ਏਰੀਆ ਵੀ ਸਾਡੇ ਬਿਲਕੁਲ ਸੇਫ।
ਤੁਹਾਡੇ ਵੱਲੋਂ ਜਲੰਧਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਲੋਕ ਕਿਹੜੇ ਅੱਜ ਵੀ ਡਰੇ ਆ, ਤੁਹਾਡਾ ਪ੍ਰਸ਼ਾਸਨ ਲਗਾਤਾਰ, ਤੁਸੀਂ ਆਪ ਗਰਾਊਂਡ ਵਰਕ ਕੀਤਾ, ਅੱਜ ਸਵੇਰ ਤੋਂ ਸੰਡੇ ਵਾਲੇ ਦਿਨ ਵੀ ਤੁਸੀਂ ਆਪ ਸੜਕਾਂ ਦੇ ਉੱਤੇ ਜਾ ਰਹੇ ਹੋ, ਸੜਕਾਂ ਦੇਖ ਰਹੇ ਹੋ ਕਿੱਥੇ ਓਵਰਫਲੋ ਹੈ, ਭਾਵੇਂ ਨਗਰ ਨਿਗਮ ਦੀਆਂ ਟੀਮਾਂ, ਭਾਵੇਂ ਤੁਹਾਡੀਆਂ ਟੀਮਾਂ, ਸਾਰੀਆਂ ਇਸ ਗਰਾਊਂਡ ਲੈਵਲ ਤੇ ਜਿਹੜੀਆਂ ਲੱਗੀਆਂ ਹੋਈਆਂ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਬਸ ਇਹੀ ਮੈਸੇਜ ਹੈ ਕਿ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ। ਉਹ ਆਪਣਾ ਜੋ ਵੀ ਕੋਈ ਹਦਾਇਤਾਂ ਜਾਰੀ ਹੁੰਦੀਆਂ ਪ੍ਰਸ਼ਾਸਨ ਵੱਲੋਂ ਸਮੇਂ-ਸਮੇਂ ਤੇ, ਉਹਨਾਂ ਦੀ ਪਾਲਣਾ ਕਰਨ। ਅਸੀਂ ਤੁਹਾਨੂੰ ਸਮੇਂ-ਸਮੇਂ ਤੇ ਸੂਚਨਾ ਵੀ ਦਿੰਦੇ ਰਵਾਂਗੇ। ਭਾਖੜਾ ਤੋਂ ਜੇ ਪਾਣੀ ਰਿਲੀਜ਼ ਹੁੰਦਾ ਹੈਗਾ ਜਾਂ ਪਿੱਛੇ ਬੇਈ 'ਚ ਪਾਣੀ ਵੱਧਦਾ, ਉਹਦੀ ਵੀ ਜਾਣਕਾਰੀ ਅਸੀਂ ਦੇਵਾਂਗੇ ਤੇ ਅਸੀਂ ਪਿੰਡਾਂ ਦੇ ਵਿੱਚ ਆਪਣੇ ਅਨਾਉਂਸਮੈਂਟਾਂ ਵੀ ਕਰਵਾਵਾਂਗੇ। ਪਰ ਤੁਸੀਂ ਜਿਹੜੇ ਆਪਣੇ ਦਰਿਆਵੀ ਜਾਂ ਡਰੇਨਾਂ ਦੇ ਕੰਢਿਆਂ ਤੇ ਜਾਣ ਤੋਂ ਥੋੜਾ ਗੁਰੇਜ਼ ਕਰੋ, ਬੱਚਿਆਂ ਨੂੰ ਥੋੜਾ ਦੂਰ ਰੱਖੋ ਐਂਡ ਜੋ ਹਦਾਇਤਾਂ ਪ੍ਰਸ਼ਾਸਨ ਜਾਂ ਸਰਕਾਰ ਵੱਲੋਂ ਜਾਰੀ ਹੁੰਦੀਆਂ, ਉਹਨਾਂ ਦੀ ਪਾਲਣਾ ਕਰੋ।
ਠੀਕ ਸਰ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
Thank you.